ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਹਦੀ ਹੀ ਬੁੱਧੀ ਬ੍ਰਿਸ਼ਟ ਹੋ ਜਾ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਚ ਤੇ ਇਹਦੀ ਬੁੱਧੀ ਜੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡੀਆਂ ਪਾਣ ਦੀ ਗੱਲ ਕਰਦੀ ਹੈ ਜਿਹੜੀ ਸੌਂਪ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਦੀ ਦੇਰ ਦੀ ਇਕਤਾ ਤੇ ਅਖੰਡਤਾ ਦੀ ਤੇ ਫਿਰ ਸੌਂਪ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਵੰਡੀਆਂ ਪੈਂਦੀਆਂ ਇਹ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਕਾਊ ਕਹਿਤਾ ਕਿ ਦਿਹਾੜੀ ਚ ਆਉਂਦੀਆਂ ਨੇ ਮਾਨ ਸਾਹਿਬ ਕੀ ਬੋਲ ਰਿਹਾ ਮੈਨੂੰ ਲੱਗਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜੀ ਗੱਲਾਂ ਬੋਲਨੇ ਮੈਂ ਉਹਦੀ ਵੀ ਨੰਗਾ ਕਰ ਦਿਆਂ ਤਾਂ ਮਾਨ ਸਾਹਿਬ ਨੂੰ ਤਾਂ ਥੋੜੀ ਆਪ ਦੇ ਉਮਰ ਦਾ ਲਿਹਾਜ਼ ਕਰਦੇ ਹੋ ਆਪਦੇ ਜ਼ੁਬਾਨ 'ਚ ਲਗਾਮ ਦੇ। ਉਹ ਕਿੰਨੇ ਸ਼ਬਦ ਨਾਲ ਵੀ ਕਹੇ ਤਾਂ ਤੁਹਾਡੇ ਤਾਂ ਕੰਗਣਾ ਰੋਜੇ ਫਰਕ ਹੀ ਰਹਿ ਗਿਆ ਇਹੋ ਜੀ ਗੱਲਾਂ ਤੁਸੀਂ ਕਰਦੇ ਹੋ। ਉਹ ਬੀਬੀ ਬਾਰੇ ਜਨਾ ਘੱਟ ਬੋਲਿਆ ਜਾਏ ਚੰਗਾ ਹੈਗਾ। ਹੂੰ। ਭਾਜਪਾ ਨੇ ਇਹੋ ਜੀ ਬੀਬੀ ਨੂੰ ਜੇ ਪਹਿਲੇ ਹੀ ਕੰਟਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਦੀ ਬੁੱਧੀ ਭ੍ਰਿਸ਼ਟ ਉਹ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਚਤੇ ਇਦੀ ਬੁੱਧੀ ਸੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡਿਆ ਪਾਣ ਦੀ ਗੱਲ ਕਰਦੀ ਹੈ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਇਹਦੀ ਨਿਖਿਦੀ ਕੀਤੀ ਜਾਏ ਮੈਨੂੰ ਲੱਗਦਾ ਹੈ ਘਾਟੇ ਲੈ ਕੇ ਇਹਨਾਂ ਦੂਜੀ ਬੀਬੀ ਦੇ ਬਾਰੇ ਬੋਲਦੇ ਹੋਏ ਮੈਨੂੰ ਦੁੱਖ ਲੱਗਦਾ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਠੀ ਲਿਖੰਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਲੋ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਜਿਹੜੇ ਸਮਾਜ ਦੇ ਵਿੱਚ ਵੰਡਿਆ ਪਾ ਰਿਆ ਰਹੇ ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੇ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ ਆ ਬੇਟੀ ਪੜ੍ਹਾਓ ਬੇਟੀ ਬਚਾਓ ਇਹੋ ਜੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸੌਂਤ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਕੀ ਦੇਣ ਦੀ ਏਕਤਾ ਤੇ ਅਖੰਡਤਾ ਦੀ ਤੇ ਫਿਰ ਸੌਂਤ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਉਹ ਵੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਆ ਬਹੁਤ ਦੁਖਤ ਦੀ ਗੱਲ ਹੈ ਤਾਂ ਮੈਂ ਸਖ ਸ਼ਬਦਾਂ ਤੇ ਨਿੰਦਾ ਕਰਦੀ ਸਿਮਰ ਜੀ ਮਾਨ ਨੇ ਜਿਹੜਾ ਇਹੋ ਸਟੇਟਮੈਂਟ ਕੋਈ ਕੰਟਰੋਵਰਸਰੀ ਕਰਦਾ ਮਾਨ ਸਾਹਿਬ ਕੀ ਬੋਲ ਰਿਹਾ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜਿਹੀ ਗੱਲਾਂ ਬੋਲਨੇ ਮੈਂ ਉਹਦੀ ਵੀ ਨਿੰਦਾ ਕਰਦੀ ਆ ਤੇ ਮਾਨ ਸਾਹਿਬ ਨੂੰ ਤਾਂ ਥੋੜੀ ਆਪ ਤੇ ਉਮਰ ਦਾ ਲਿਹਾਜ਼ ਕਰਦੇ ਹੋ ਆਪਦੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹੇ ਤਾਂ ਤੁਹਾਡੇ ਤਾਂ ਕੰਗਨਾ ਰੋਚੇ ਫਰਕ ਕੀ ਰਹਿ ਗਿਆ ਇਹੋ ਜੀ ਗੱਲਾਂ ਤੁਸੀਂ ਕਰ ਰਹੇ ਹੋ ਮੈਂ ਰੋਠੀ ਹੈਗਾ ਮਾਨਣ ਨਹੀਂ ਹੈਗੀ ਉਹ ਗਲਤ ਕਿਹਾ ਹੈਗਾ ਪਰ ਇਹਦਾ ਜਿਹੜਾ ਮਹਿਲਾ ਕਮਿਸ਼ਨ ਹੈਗਾ ਉਹਨੇ ਨੋਟਿਸ ਵੀ ਦਿੱਤਾ ਹੈਗਾ ਹਰਿਆਣਾ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇਹ ਗੱਲ ਕਹਿੰਦੀ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ ਅਖੀਰ ਚ ਉਹ ਵੀ ਕਿਸੇ ਦੀ ਧੀ ਹੈਗੀ ਦੀਆਂ ਦੇ ਮਾਨ ਸਾਹਿਬ ਦੀ ਵੀ ਹੈਗੀਆਂ ਤਾਂ ਇਹੋ ਜੇ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿੱਜੀ ਟਿੱਪਣੀ ਕਰ ਸਕਦੇ ਨਹੀਂ ਪਰ ਕੋਈ ਗੰਦੀ ਗੱਲ ਹੈ ਇਸ ਤਰ੍ਹਾਂ ਕੋਈ ਕਮਿਸ਼ਨ ਨਹੀਂ ਹੈ ਜਿਹੜਾ ਹੁਣ ਕਿਸਾਨਾਂ ਦੇ ਬਾਰੇ ਉਹ ਬੋਲਦੇ ਦੇ ਉਹਦੇ ਉੱਤੇ ਲਗਾਮ ਪਾਵੇ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤਾਂ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਸੇਵਾਵਾਰ ਸਮਝਦੀ ਹਾਂ ਕਿ ਪਹਿਲੇ ਸਾਡੀ ਮਾਤਾਵਾਂ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਆਪ ਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਕਾਉ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਬੁ ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੇ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤਾਵਾਂ ਕੀਤਾ ਉਹਦੇ ਬਾਅਦ ਕਿਹੋ ਜੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ ਜਿੱਥੇ ਸਿੱਖਾਂ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਜਿਨ੍ਹਾਂ ਦਾ ਸੈਂਸਰ ਬੋਰਡs ਹੁੱਟਾ ਪਿਆ ਸੀ ਜਿਹੜੇ ਭਾਜਪਾ ਦੇ ਥੱਲੇ ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜੀ ਕਹਿ ਰਹੇ ਬੰਗਲਾਦੇਸ਼ ਦੇ ਹਾਲਾਤ ਕਿਉਂਕਿ ਕਿਸਾਨੀ ਆंदोलਨ 'ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਖਨੋਰੀ ਬਾਰਡਰ ਜਿਹੜਾ ਸ਼ੁਭਕਰਨਸ ਮੇਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ ਉਹਦੇ ਬਾਰੇ ਮੂੰਹ ਖੋਲਦੀ ਐ ਜੇ ਰੇਪ ਹੋਇਆ ਲਾਸ਼ਾਂ ਮਾੜੀ ਚੀਜ਼ ਆ ਬਹੁਤ ਮੈਂ ਤਾਂ ਮੈਂ ਇੱਕ ਔਰਤ ਹੋਣ ਦੇ ਨਾਤੇ ਇੱਕ ਦੂਜੀ ਔਰਤ ਦੇ ਬਾਰੇ ਬੋਲਣਾ ਨਹੀਂ ਚਾਹਦੀ ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਠਾਰੇ ਚ ਖੜਾ ਕਰਦੀਆਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ ਜੇ ਇਹਨੇ ਹਿੰਦੂ ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ ਕਿਉਂਕਿ ਸਾਡੇ ਦੇਸ਼ ਦੇ ਅੰਦਾਤਾ ਬਾਰੇ ਬੋਲ ਰਹੀ ਐ ਤੇ ਸਿੱਖਾਂ ਬਾਰੇ ਬੋਲ ਰਹੀ ਐ ਕਦੇ ਅੱਜ ਕੋਈ ਮਾਈਨੋਰਿਟੀ ਇਸ ਭਾਜਪਾ ਦੇ ਨਾਲ ਨਹੀਂ ਐ ਨਾ 크੍ਰਿਸਚੀਅਨ ਇਹਨਾਂ ਦੇ ਨਾਲ ਨੇ ਨਾ ਸਿੱਖ ਇਹਨਾਂ ਦੇ ਨਾਲ ਨੇ ਨਾ ਮੁਸਲਮ ਇਹਨਾਂ ਦੇ ਨਾਲ ਨੇ ਕਿਉਂਕਿ ਹਰੇਕ ਮਾਈਨੋਰਿਟੀ ਨੂੰ ਇਹ ਦੂਰ ਕਰਕੇ ਜਿਹੜੀ ਇਹ ਰਾਜਨੀਤੀ ਇਹ ਖੇਡ ਰਹੀ ਹੈ ਦੇਸ਼ ਦੇ ਅਗਲਾੰ ਦਾ ਕੰਮ ਕਰ ਰਹੀ ਹੈ ਬਸ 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 ਪਾਜੀ ਥੈਂਕ ਯੂ ਥੈਂਕ ਯੂ ਜੀ